ਸਿੱਖ ਜਥੇ ਨਾਲ ਪਾਕਿਸਤਾਨ ਗਈ ਸਰਬਜੀਤ ਕੌਰ ਦੀ ਨਵੀਂ ਵੀਡੀਓ ਆਈ ਸਾਹਮਣੇ। ਭਾਰਤ ਤੋਂ ਸਿੱਖ ਜਥੇ ਨਾਲ ਪਾਕਿਸਤਾਨ ਗਈ ਔਰਤ ਦੀ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਇਸਲਾਮ ਕਬੂਲ ਕਰਦੀ ਦਿਸ ਰਹੀ ਹੈ।
ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ
दस तौर पे हक महर के एवज़ रूबरू गवाहान अल्लाह के हुक्म से किया जा रहा है, क्या आपको कबूल है?
ਪਾਕਿਸਤਾਨ 'ਚ ਨਿਕਾਹ ਕਰਨ ਵਾਲੀ ਭਾਰਤੀ ਔਰਤ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਇਸ ਗੱਲ ਦੀ ਪੁਸ਼ਟੀ ਹੁੰਦੀ ਦਿਸ ਰਹੀ ਹੈ ਕਿ ਉਸ ਔਰਤ ਨੇ ਪਾਕਿਸਤਾਨ 'ਚ ਧਰਮ ਪਰਿਵਰਤਨ ਕਰਕੇ ਨਿਕਾਹ ਕਰਵਾ ਲਿਆ ਹੈ। ਦਰਅਸਲ ਇਹ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ? ਇਹ ਕਹਾਣੀ ਸ਼ੁਰੂ ਹੁੰਦੀ ਹੈ ਫੇਸਬੁੱਕ ਰਾਹੀਂ। 9 ਸਾਲ ਪਹਿਲਾਂ ਇੱਕ ਸਰਬਜੀਤ ਕੌਰ ਪਾਕਿਸਤਾਨ ਵਿੱਚ ਫੇਸਬੁੱਕ ਤੇ ਕਿਸੇ ਨੂੰ ਫਰੈਂਡ ਬਣਾ ਲੈਂਦੀ ਹੈ। ਫਰੈਂਡ ਰਿਕੁਐਸਟ ਪਤਾ ਨਹੀਂ ਸਰਬਜੀਤ ਭੇਜਦੀ ਹੈ ਜਾਂ ਅਗਲਾ ਭੇਜਦਾ ਹੈ। ਉੱਥੋਂ ਸ਼ੁਰੂ ਹੁੰਦੀ ਹੈ ਕਹਾਣੀ। ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਹਨ। ਫੇਸਬੁੱਕ ਰਾਹੀਂ ਹੌਲੀ ਹੌਲੀ ਸਰਬਜੀਤ ਨਾਲ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਹੈ ਕਿ ਇੱਕ ਦੂਜੇ ਨੂੰ ਚਾਹੁਣ ਲੱਗ ਪੈਂਦੇ ਹਨ। ਉਮਰ ਦਾ ਵੀ ਕਾਫੀ ਫਰਕ ਹੈ। ਸਰਬਜੀਤ ਦੀ ਉਮਰ 50 ਸਾਲ ਤੋਂ ਉੱਪਰ ਹੈ, ਜੋ ਕਿ ਪਾਕਿਸਤਾਨੀ ਹੈ। ਹਲੇ ਵੀਡੀਓ ਵਿੱਚ ਨੌਜਵਾਨ ਦਿਸ ਰਿਹਾ ਹੈ। ਉਹ ਉੱਥੇ ਕਹਿੰਦਾ ਹੈ ਕਿ ਤੂੰ ਇੱਥੇ ਆ ਜਾ, ਸਰਬਜੀਤ ਨੂੰ ਕਹਿੰਦਾ। ਸਰਬਜੀਤ ਕਾਫੀ ਟਾਈਮ ਤੋਂ ਬਹਾਨੇ ਲੱਭਦੀ ਰਹਿੰਦੀ ਹੈ। ਇੱਕ ਦਿਨ ਆਉਂਦਾ ਹੈ, ਸਿੱਖ ਜਥੇ ਨਾਲ ਪਾਕਿਸਤਾਨ ਚਲੀ ਜਾਂਦੀ ਹੈ। ਉੱਥੋਂ ਕਿਧਰੇ ਇੱਧਰ ਉੱਧਰ ਹੋ ਕੇ ਉਸ ਬੰਦੇ ਨਾਲ ਗੱਲ ਕਰਕੇ ਉਹ ਆ ਕੇ ਉਹਨੂੰ ਲੈ ਜਾਂਦਾ ਹੈ। ਜਾ ਕੇ ਮੈਰਿਜ ਕਰਵਾਉਂਦੇ ਹਨ ਦੋਨੇ। ਇਹ ਵੀਡੀਓ ਤੁਸੀਂ ਦੇਖ ਹੀ ਲਈ ਹੋਣੀ। ਦਰਅਸਲ ਸੋਸ਼ਲ ਮੀਡੀਆ ਤੇ ਸਰਬਜੀਤ ਕੌਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਨਿਕਾਹ ਕਬੂਲ ਕਰਨ ਦੀ ਗੱਲ ਕਰਦੀ ਨਜ਼ਰ ਆ ਰਹੀ ਹੈ। ਸਰਬਜੀਤ ਦਾ ਕਹਿਣਾ ਹੈ ਕਿ ਉਹ ਨੌਜਵਾਨ ਨੂੰ ਪਿਛਲੇ 9 ਸਾਲਾਂ ਤੋਂ ਜਾਣਦੀ ਹੈ ਅਤੇ ਆਪਣੀ ਮਰਜ਼ੀ ਨਾਲ ਉਹ ਨਿਕਾਹ ਕਰਵਾ ਰਹੀ ਹੈ। ਜ਼ਿਕਰਯੋਗ ਹੈ ਕਿ ਸਰਬਜੀਤ ਕੌਰ ਪੰਜਾਬ ਦੇ ਕਪੂਰਥਲਾ ਦੀ ਰਹਿਣ ਵਾਲੀ ਹੈ, ਜੋ ਕਿ 4 ਨਵੰਬਰ ਨੂੰ 1932 ਸ਼ਰਧਾਲੂਆਂ ਨਾਲ ਅਟਾਰੀ ਸਰਹੱਦ ਰਾਹੀਂ ਪਾਕਿਸਤਾਨ ਗਈ ਸੀ, ਪਰ ਵਾਪਸ ਆਉਣ ਵੇਲੇ ਜਥੇ ਵਿੱਚ ਸ਼ਾਮਲ ਨਹੀਂ ਸੀ। ਜਾਂਚ ਦੌਰਾਨ ਸ਼ੱਕ ਉਦੋਂ ਪੈਦਾ ਹੋਇਆ ਜਦੋਂ ਉਸਦੀ ਕੌਮੀਅਤ ਅਤੇ ਪਾਸਪੋਰਟ ਨੰਬਰ ਉਸਦੇ ਇਮੀਗ੍ਰੇਸ਼ਨ ਫਾਰਮ ਤੇ ਖਾਲੀ ਮਿਲਿਆ। ਇਸ ਦੇ ਆਧਾਰ ਤੇ ਭਾਰਤੀ ਏਜੰਸੀਆਂ ਨੇ ਪਾਕਿਸਤਾਨੀ ਅਧਿਕਾਰੀਆਂ ਨਾਲ ਸੰਪਰਕ ਕੀਤਾ ਤੇ ਜਾਂਚ ਸ਼ੁਰੂ ਕੀਤੀ। ਹੁਣ ਸਾਹਮਣੇ ਆ ਰਹੀ ਜਾਣਕਾਰੀ ਦੇ ਅਨੁਸਾਰ ਸਰਬਜੀਤ ਨੇ ਪਾਕਿਸਤਾਨ ਵਿੱਚ ਨਿਕਾਹ ਕਰਵਾ ਲਿਆ ਹੈ। ਹੁਣ ਕਈ ਕਮੈਂਟ ਕਰ ਰਹੇ ਹਨ ਸੋਸ਼ਲ ਮੀਡੀਆ ਤੇ। ਇੱਕ ਨੇ ਕਮੈਂਟ ਕੀਤਾ ਸੋਸ਼ਲ ਮੀਡੀਆ ਤੇ, "ਪਾਕਿਸਤਾਨ ਵਾਲਿਆਂ ਦੇ ਆਪਾਂ ਹੁਣ ਮਾਮੇ ਬਣ ਗਏ।" ਕਿਸੇ ਨੇ ਹੋਰ ਨੇ ਕਮੈਂਟ ਕੀਤਾ, ਅਸੀਂ ਪਾਕਿਸਤਾਨ ਦੇ ਸਾਲੇ ਬਣ ਗਏ ਹਾਂ। ਇਹੋ ਜਿਹੇ ਕਮੈਂਟ ਕਰ ਰਹੇ ਨੇ ਲੋਕ ਵੀਡੀਓ ਥੱਲੇ ਸੋਸ਼ਲ ਮੀਡੀਆ ਤੇ। ਭਰਾਵੋ, ਅਗਲੀ ਦੀ ਮਰਜ਼ੀ ਹੈ, ਹਰ ਇੱਕ ਨੂੰ ਆਜ਼ਾਦੀ ਹੈ, ਕਿੱਥੇ ਮਰਜ਼ੀ ਰਹਿ ਸਕਦਾ ਹੈ, ਕਿਸੇ ਨਾਲ ਮਰਜ਼ੀ ਰਹਿ ਸਕਦਾ ਹੈ, ਉਸ ਦੀ ਮਰਜ਼ੀ ਹੈ, ਸੁਤੰਤਰਤਾ ਹੈ। ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਵੀਡੀਓ ਥੱਲੇ ਦੱਸਿਓ ਅਤੇ ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਹੋਰ ਵੀ ਤੁਹਾਡੇ ਕੋਲ ਨਵੀਆਂ ਖਬਰਾਂ ਸਭ ਤੋਂ ਪਹਿਲਾਂ ਪਹੁੰਚ ਸਕਣ। ਨਾਲੇ ਲਾਈਕ ਕਰ ਦਿਓ, ਨਾਲੇ ਸ਼ੇਅਰ ਕਰ ਦਿਓ ਮੇਰੇ ਭਰਾਵੋ। ਸਤਿ ਸ੍ਰੀ ਅਕਾਲ, ਧੰਨਵਾਦ।